ਡੀਸੀਐਸਟੀ ਪਟਿਆਲਾ ਰਮਨਪ੍ਰੀਤ। ਤੇ ਅੱਜ ਦਾ ਸਾਡਾ ਪਰਪਸ ਜਿਹੜਾ ਅਵੇਅਰਨੈਸ ਕੈਂਪ ਅਸੀਂ ਲਗਾਇਆ, ਇਹਦਾ ਹੈ ਕਿ ਇੱਕ ਤਾਂ ਕੁਝ ਗਵਰਨਮੈਂਟ ਦੀਆਂ ਨਵੀਆਂ ਨੋਟੀਫਿਕੇਸ਼ਨਸ ਆਈਆਂ ਨੇ, ਜਿਹਦੇ ਬਾਰੇ ਕੁਝ ਡਾਊਟਸ ਸੀਗੇ ਸਾਡੇ ਐਸੋਸੀਏਸ਼ਨਸ ਨੂੰ, ਡੀਲਰਸ ਨੂੰ, ਉਹ ਅਸੀਂ ਕਲੀਅਰ ਕੀਤੀਆਂ ਨੇ। ਪ੍ਰੋਪਰ ਸਲਾਈਡਸ ਬਣਾ ਕੇ ਸਾਡੇ ਆਫਿਸਰਸ ਨੇ ਸਾਰਾ ਸਮਝਾਇਆ ਕੁਆਰੀਜ਼ ਲਈਆਂ ਨੇ। ਸੈਕੰਡਲੀ ਹੈ ਕਿ ਸਾਡਾ ਇੱਕ ਸਰਵੇ ਮੰਥ ਚੱਲ ਰਿਹਾ ਹੈ ਕਿ ਇਹਦੇ 'ਚ ਹੈ ਕਿ ਅਸੀਂ ਸਾਡੀ ਕੋਸ਼ਿਸ਼ ਹੈ ਕਿ ਅਸੀਂ ਹੰਡਰਡ ਪਰਸੈਂਟ ਡੀਲਰਸ ਜਿਹੜੇ ਅਨਰਜਿਸਟਰਡ ਨੇ ਜਾਂ ਬਿਨਾਂ ਨੰਬਰ ਲਏ ਕੰਮ ਕਰ ਰਹੇ ਨੇ, ਉਹਨਾਂ ਨੂੰ ਅਸੀਂ ਨੰਬਰ ਦੇਣੇ ਆ, ਰਜਿਸਟਰ ਕਰਨਾ ਹੈ। ਉਹਦੇ ਬਾਰੇ ਹੀ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਮੈਸੇਜ ਆਪਣੀ associations through advocates, through C As ਇਹ ਮੈਸੇਜ ਅੱਜ ਦਿੱਤਾ ਹੈ, ਇਹ ਅਪੀਲ ਕੀਤੀ ਹੈ ਕਿ ਤੁਸੀਂ ਸਾਰੇ ਨੰਬਰ ਲੈ ਕੇ ਕੰਮ ਕਰੋ, ਜੀਐਸਟੀ number.
Madam, ਇਸ ਤਰ੍ਹਾਂ ਕੋਈ ਹੈਗਾ ਵੀ ਰਾਜਪੁਰੇ ਵਿੱਚ ਕਿੰਨੇ ਨੰਬਰ ਹੈ ਅਤੇ ਕਿੰਨੇ ਹੋਣੇ ਚਾਹੀਦੇ ਆ ਤੁਹਾਡੇ ਹਿਸਾਬ ਨਾਲ? ਕੋਈ ਇਸ ਤਰ੍ਹਾਂ ਡਾਟਾ ਹੈਗਾ ਜੀ?
ਐਜ਼ ਸੱਚ ਸਰਵੇ ਚੱਲ ਰਿਹਾ, ਇਸੇ ਚੀਜ਼ ਦਾ ਹੀ ਸਰਵੇ ਚੱਲ ਰਿਹਾ ਅੱਜ ਦੀ ਡੇਟ 'ਚ।
ਹਾਂਜੀ।
ਤਾਂ ਡੇਲੀ ਅਸੀਂ ਇੱਕ ਮਾਰਕੀਟ 'ਚ ਜਾਂਦੇ ਆ ਸਾਡੇ ਆਫਿਸਰਸ, ਇਨਫੈਕਟ ਹਰ ਏਰੀਆ 'ਚ ਜਾ ਕੇ ਅਸੀਂ ਹੁਣ ਕੈਂਪਸ ਲਗਾਉਣ ਦੀ ਇੱਕ ਪਲੈਨਿੰਗ ਕੀਤੀ ਹੈ ਤੇ ਉੱਥੋਂ ਸਾਨੂੰ ਜਿਹੜੇ ਸਾਡੇ ਕੋਲ ਡਾਟਾ ਹੈਗਾ, ਪਰ ਜਿਹੜੇ ਨੰਬਰਸ 'ਚ ਨਹੀਂ ਰਜਿਸਟਰ ਹੋ ਰਹੇ, ਉਹਨਾਂ ਨੂੰ ਨੋਟਿਸਸ ਵੀ ਆਲਰੇਡੀ ਜਾਣੇ ਸ਼ੁਰੂ ਹੋ ਗਏ।
ਐਟ ਪ੍ਰੈਜ਼ੈਂਟ ਕਿੰਨ ਕਿੰਨੇ ਤੁਹਾਡੇ ਉਹਦੇ ਵਿੱਚ ਪੋਰਟਲ ਦੇ ਵਿੱਚ?
ਰਜਿਸਟਰਡ ਡੀਲਰ ਸਾਡੇ?
ਹਾਂਜੀ ਹਾਂਜੀ ਰਜਿਸਟਰਡ ਕਿੰਨੇ ਹੈਗੇ ਆ?
ਰਜਿਸਟਰਡ ਮੇਰੇ ਕੋਲ ਡਿਵੀਜ਼ਨ ਹੈ ਜਿਵੇਂ, ਤਾਂ ਡਿਸਟ੍ਰਿਕਟ ਪਟਿਆਲਾ ਦੇ ਅਰਾਊਂਡ ਪੰਜ ਹਜ਼ਾਰ ਡੀਲਰਸ ਹੈ ਜੋ ਰਜਿਸਟਰਡ।
ਹਾਂਜੀ।
ਬਾਈ ਹਜ਼ਾਰ, ਓਕੇ, ਮੇਰੇ ਕੋਲ ਪੰਜਾਹ ਹਜ਼ਾਰ ਡਿਵੀਜ਼ਨ ਦੀ ਫਿਗਰਸ ਨੇ। ਬਾਈ ਹਜ਼ਾਰ ਡੀਲਰ ਹੈ ਜਿਹੜੇ ਰਜਿਸਟਰਡ ਡੀਲਰ ਹੈ ਸਾਡੇ।
ਅਤੇ ਮੈਡਮ, ਤੁਹਾਨੂੰ ਕੀ ਲੱਗਦਾ ਵੀ ਕਿ ਕਿੰਨੇ ਕੁ ਜਿਹੜੇ ਮਤਲਬ ਹਿਡਨ ਹੈਗੇ, ਨਹੀਂ ਕਰਾ ਰਹੇ ਹੈਗੇ, ਬੈਕਡੋਰ ਐਂਟਰੀਆਂ ਹੋ ਰਹੀਆਂ, ਵੀ ਕਿੰਨੇ ਕਿੰਨੇ ਕੁ ਡਿਪਾਰਟਮੈਂਟ ਨੂੰ ਚਾਹੀਦੇ ਹੈ? ਤਾਂ ਕੋਈ ਇਸ ਤਰ੍ਹਾਂ ਡਾਟਾ ਤੁਸੀਂ ਕੀਤਾ ਜੀ ਕੋਈ ਅਪਲੋਡ?
ਅਸੀਂ ਤਾਂ ਇਹੀ ਲੈ ਕੇ ਚੱਲ ਰਹੇ ਹਾਂ ਕਿ ਅਸੀਂ ਹੰਡਰਡ ਪਰਸੈਂਟ ਕਰਾਂਗੇ। ਕੋਈ ਵੀ ਡੀਲਰ ਜਿਹਦੀ ਟੈਕਸੇਬਲ ਟਰਨਓਵਰ ਫਾਲ ਕਰਦੀ ਹੈ ਫॉर ਰਜਿਸਟ੍ਰੇਸ਼ਨ ਅੰਡਰ ਜੀਐਸਟੀ, ਉਹ ਨੰਬਰ ਲੈ ਕੇ ਹੀ ਅਸੀਂ ਅ, ਉਹਨੂੰ ਕ- ਹੈ।
ਹਾਂਜੀ।
रजिस्ट्रेशन की मिनिमम लिमिट क्या है मैडम? एक ट्वेंटी लैक्स एंड गुड्स पे
ਸਰਵਿਸਿਜ਼ ਮੇਂ ਟਵੰਟੀ ਲੱਖ ਹੈ, ਗੁੱਡਸ ਪੇ ਫੋਰਟੀ ਲੱਖ।
फोर्टी लैक्स।
ਹਾਂਜੀ।
ਮੈਡਮ, ਜੇ ਤੁਹਾਨੂੰ ਤੁਹਾਡੇ ਨੋਟਿਸ 'ਚ ਕੋਈ ਆਉਂਦਾ ਜੀ, ਉਹ ਨਹੀਂ ਕਰਾਉਂਦਾ ਰਜਿਸਟ੍ਰੇਸ਼ਨ, ਫਿਰ ਡਿਪਾਰਟਮੈਂਟ ਵੱਲੋਂ ਕੀ ਐਕਸ਼ਨ ਲਿਆ ਜਾਂਦਾ ਜੀ?
ਉਹ ਨੋਟਿਸ ਦਿੱਤਾ ਜਾਂਦਾ ਜੀ। ਸਭ ਤੋਂ ਪਹਿਲਾਂ ਤਾਂ ਉਹਨੂੰ ਨੋਟਿਸ ਭੇਜਿਆ ਜਾਂਦਾ ਹੈ।
ਹਾਂਜੀ।
ਉਸ ਤੋਂ ਬਾਅਦ ਉਹਨੂੰ ਅਮ, ਅਸੀਂ ਪਰਸਿਊ ਕਰਦੇ ਹਾਂ ਤੇ ਨੰਬਰ ਫਿਰ ਉਹ ਲੈ ਲੈਂਦੇ ਆ।
ਕਿਸ ਮਤਲਬ ਕੀ ਤੁਹਾਨੂੰ ਮਤਲਬ ਉਹਨਾਂ ਤੁਸੀਂ ਕੋਈ ਫਾਈਨ ਵਗੈਰਾ ਲਾਉਂਦੇ ਹੋ ਜਾਂ ਕਿ ਕ੍ਰਿਮੀਨਲ ਕੋਈ ਬਣਦਾ ਕੇਸ, ਕੀ ਕੀ ਹੁੰਦਾ ਜੀ ਇਹ ਫਿਰ ਜੇ ਨਹੀਂ ਫਰਜ਼ ਕਰੋ?
ਪੈਨਲਟੀਜ਼ ਵੀ ਲਗਾ ਸਕਦੇ ਹਾਂ ਅਸੀਂ। ਨਹੀਂ, ਐਕਟ ਦੇ ਅੰਡਰ ਹੀ ਹੈ, ਜੀਐਸਟੀ ਪ੍ਰੋਵੀਜ਼ਨਸ ਦੇ ਅਕੋਰਡਿੰਗਲੀ ਹੀ ਹੈ। ਅਸੀਂ ਨੋਟਿਸ ਪਹਿਲਾਂ ਭੇਜਦੇ ਹਾਂ ਉਹਨਾਂ ਨੂੰ, ਠੀਕ ਹੈ?
ਹਾਂਜੀ।
ਉਹਦੇ 'ਚ ਜੇ ਉਹ ਕੰਮ ਕਰ ਰਿਹਾ ਹੈ, ਨੰਬਰ ਨਹੀਂ ਲੈ ਰਿਹਾ, ਸਰ ਡਿਪਾਰਟਮੈਂਟ ਦਾ ਨੋਟਿਸ ਇੱਕ ਜਾਂਦਾ ਹੈ। ਜਦੋਂ ਉਹ ਉਹਨੂੰ ਇੱਕ ਡੇਟ ਦਿੱਤੀ ਜਾਂਦੀ ਹੈ ਕਿ ਤੂੰ ਡਿਪਾਰਟਮੈਂਟ 'ਚ ਆਓ, ਉਹਨੂੰ ਸਮਝਾਇਆ ਜਾਂਦਾ ਹੈ।
ਹਾਂਜੀ।
ਉਸ ਤੋਂ ਬਾਅਦ ਉਹਨੂੰ ਰਿਮਾਈਂਡਰਸ ਦਿੱਤੇ ਜਾਂਦੇ ਆ, ਪਰ ਨੰਬਰ ਲੈ ਕੇ ਹੀ ਅਸੀਂ ਫਿਰ ਉਹਨੂੰ ਨੰਬਰ ਦੇ ਕੇ ਹੀ ਅਸੀਂ ਉਹਨੂੰ ਫਿਰ ਅਲਾਉ ਕਰਦੇ ਹਾਂ।
ਨਹੀਂ, ਫਰਜ਼ ਕਰੋ ਮੈਡਮ ਉਹ ਉਹ ਨਹੀਂ ਲੈਂਦਾ, ਫਿਰ ਡਿਪਾਰਟਮੈਂਟ ਡਿਪਾਰਟਮੈਂਟ ਕੋਲ ਕੋਲ ਫਿਰ ਕੀ ਕੀ ਮਤਲਬ ਤੁਹਾਡੇ ਕੋਲ ਕੀ ਪਾਵਰ ਹੁੰਦੀ ਹੈ ਡਿਪਾਰਟਮੈਂਟ ਕੋਲੇ?
ऐसे व्यापार
ਫਰਜ਼ ਕਰੋ ਬੰਦਾ ਤੁਹਾਡੇ ਨੋਟਿਸ ਤੋਂ ਵੀ।
ਫਿਰ ਅਸੀਂ ਸੁਓ ਮੋਟੋ ਰਜਿਸਟ੍ਰੇਸ਼ਨਸ ਕਰ ਦਿੰਦੇ ਹਾਂ। ਪਹਿਲਾਂ ਅਸੀਂ ਉਹਨੂੰ ਇੱਕ ਮੌਕਾ ਦਿੰਦੇ ਹਾਂ ਕਿ ਤੂੰ ਆਪਣੇ ਆਪ ਰਜਿਸਟਰ ਕਰ, ਉਸ ਤੋਂ ਬਾਅਦ ਅਸੀਂ ਸੁਓ ਮੋਟੋ
ਅੱਛਾ।
ये मैडम जी, एडवोकेट तो सीए का बचाव भी बचाव करते हैं इनका कारोबार भी इनका
ਰਜਿਸਟ੍ਰੇਸ਼ਨਸ ਕਰ
ਯਾਰ, ਸਾਡਾ ਸਾਡਾ ਫੀਲਡ ਨਹੀਂ ਨਾ ਹੈਗਾ, ਸਾਨੂੰ ਤਾਂ ਪਤਾ ਹੀ ਕੁਛ ਨਹੀਂ।
बिल्कुल नहीं ऐसा।
फिर ये शक नहीं होते हैं।
ਕੀ ਪੁੱਛਿਆ?
ऐसा हमारे पास कोई इंसिडेंट्स नहीं है।
ਤੁਸੀਂ ਪੁੱਛ ਲਓ, ਤੁਸੀਂ ਪੁੱਛ ਲਓ।
ठीक है जी, मेनली है कि यही मैसेज आपके थ्रू भी हम यही मैसेज देना चाहेंगे कि रजिस्ट्रेशन मैक्सिमम कराओ। दस तारीख तक हमारी ये मुहिम चलनी है, तब तक हमारी हंड्रेड परसेंट रजिस्ट्रेशन हमने कंप्लीट। Thank you.